ਦੇਸ਼ ਦੀ ਧੀ vandana kataria hockey ਦੇ ਵਿੱਚ ਮੱਲਾਂ ਮਾਰ ਰਹੀ ਸੀ ਤਾਂ ਮੈਚ ਹਾਰਨ ਤੋਂ ਬਾਅਦ ਉਸ ਦੇ ਘਰ ਦੇ ਬਾਹਰ ਪਰਿਵਾਰ ਨੂੰ ਜਾਤੀ ਸੂਚਕ ਟਿੱਪਣੀਆਂ ਸਹਿਣੀਆਂ ਪੈ ਰਹੀਆਂ ਸੀ। vandana kataria ਦੇ ਘਰ ਦੇ ਬਾਹਰ ਆ ਕੇ ਕੁਝ ਵਿਅਕਤੀਆਂ ਨੇ ਆਪਣੇ ਆਪ ਨੂੰ ਉੱਚੀ ਜਾਤ ਦਾ ਦੱਸਿਆ ਤੇ ਕਿਹਾ ਕਿ ਟੀਮ 'ਚ ਦਲਿਤ ਕੁੜੀਆਂ ਨੇ, ਇਸੇ ਕਰਕੇ ਟੀਮ ਹਾਰ ਰਹੀ ਹੈ। ਇੰਨਾ ਸ਼ਰਮਨਾਕ ਕਾਰਾ ਸੀ ਕਿ ਇਹ ਸ਼ਖਸ ਭਾਰਤ ਦੇ ਹਾਰਨ ਤੇ ਵੰਦਨਾ ਦੇ ਘਰ ਦੇ ਬਾਹਰ ਨੱਚਣ ਤੱਕ ਲੱਗੇ ਤੇ ਉਸ ਦੀ ਜ਼ਾਤ ਦੇ ਉੱਤੇ ਸਵਾਲ ਕਰਨ ਲੱਗੇ। ਸਤਿ ਸ਼੍ਰੀ ਅਕਾਲ, on air ਦੇਖ ਰਹੇ ਹੋ, ਮੈਂ ਹਾਂ simranjot singh makkar. ਭਾਰਤ ਦੀ ਮਰਦਾਂ ਦੀ ਟੀਮ ਬ੍ਰੌਂਜ਼ ਮੈਡਲ ਜਿੱਤੀ, ਸਭ ਨੂੰ ਵਧਾਈਆਂ, ਖੁਸ਼ੀ ਦੇ ਹੱਕਦਾਰ ਹੋ। ਹਾਲਾਂਕਿ ਚਰਚਾਵਾਂ ਨੇ ਕਿ ਫਲਾਨੇ ਮੁੱਖ ਮੰਤਰੀ ਨੇ ਕਹਿਤਾ ਕਿ ਪੰਜਾਬ ਦੇ ਖਿਡਾਰੀ ਨੇ, ਫਲਾਨੇ ਨੇ ਕਹਿਤਾ ਕਿ ਇਹ ਇਸ ਸੂਬੇ ਦੇ ਖਿਡਾਰੀ ਨੇ, ਪ੍ਰਧਾਨ ਮੰਤਰੀ ਨੇ ਕਿਸੇ ਬਾਰੇ ਕਹਿਤਾ ਕਿ ਗੁਜਰਾਤ ਦੀ ਧੀ ਸੀ, ਨਵੀਨ ਪਟਨਾਇਕ ਨੇ ਕਹਿਤਾ ਕਿ ਇਹ ਟੀਮ ਇੰਡੀਆ ਸੀ ਤਾਂ ਉਹਦੀ ਸ਼ਲਾਘਾ ਹੋ ਰਹੀ ਹੈ। ਪਰ ਆਪਣਾ ਧਿਆਨ ਇੱਕ ਵਾਰ ਹਰਿਦੁਆਰ ਦੇ ਵੱਲ ਲੈ ਜਾਓ। ਭਾਰਤ ਦੀ ਮਹਿਲਾ ਟੀਮ ਜੋ ਅਰਜਨਟਾਈਨਾ ਤੋਂ ਸੈਮੀਫਾਈਨਲ ਹਾਰੀ, ਜਿਸਨੇ ਹਾਲੇ ਬ੍ਰੌਂਜ਼ ਮੈਡਲ ਦਾ ਮੈਚ ਖੇਡਣਾ ਹੈ, ਕੁੜੀਆਂ ਦੀ ਟੀਮ ਨੇ ਹਾਲੇ ਬ੍ਰੌਂਜ਼ ਮੈਡਲ ਮੈਚ ਖੇਡਣਾ ਹੈ। ਸਾਡੀ ਸਟਾਰ ਖਿਡਾਰਨ, ਹੈਟ੍ਰਿਕ ਮਾਰਨ ਵਾਲੀ ਖਿਡਾਰਨ vandana kataria ਨੇ ਜੋ ਸਿਹਾ, ਜੋ ਉਸਦੇ ਪਰਿਵਾਰ ਨੇ ਸਿਹਾ, ਉਹ ਸ਼ਰਮਨਾਕ ਹੈ। ਦਰਅਸਲ vandana kataria ਦੇ ਘਰ ਦੇ ਬਾਹਰ ਜਦੋਂ ਅਰਜਨਟਾਈਨਾ ਤੋਂ ਮੈਚ ਭਾਰਤ ਹਾਰਦਾ ਹੈ ਤਾਂ ਕੋਈ ਸ਼ਖਸ ਉਹਦੇ ਘਰ ਦੇ ਬਾਹਰ, ਜੋ ਕਿ ਹਰਿਦੁਆਰ ਦੇ ਨੇੜੇ ਉਹਦਾ ਪਿੰਡ ਹੈ, ਉਸ ਦੇ ਘਰ ਦੇ ਬਾਹਰ ਜਾ ਕੇ ਜਾਤੀ ਸੂਚਕ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦੇ ਆ। ਫਿਰ ਉਹ ਮੈਚ ਹਾਰਨ ਤੇ ਨੱਚਣਾ ਸ਼ੁਰੂ ਕਰ ਦਿੰਦੇ ਆ। ਉਹ ਕਹਿੰਦੇ ਨੇ ਕਿ ਜੇਕਰ ਇਹ ਕੁੜੀ ਜਾਂ ਇਸ ਦੀ ਜ਼ਾਤ ਦੀਆਂ ਕੁੜੀਆਂ ਜਾਂ ਨੀਵੀਂ ਜ਼ਾਤ ਕਹਿ ਕੇ ਉਹ ਸ਼ਬਦ ਵਰਤ ਕੇ ਕਹਿੰਦੇ ਨੇ ਟੀਮ 'ਚ ਖੇਡਦੀਆਂ ਨੇ ਤਾਂ ਹੀ ਟੀਮ ਹਾਰੀ ਹੈ, ਉੱਚੀ ਜ਼ਾਤ ਦੀਆਂ ਕੁੜੀਆਂ ਟੀਮ 'ਚ ਹੋਣੀਆਂ ਚਾਹੀਦੀਆਂ ਨੇ। ਸ਼ਰਮ ਨਾਲ ਸਿਰ ਝੁਕ ਜਾਂਦਾ ਹੈ ਤੁਹਾਡਾ, ਮੇਰਾ, ਸੁਣਨ ਵਾਲਿਆਂ ਦਾ, ਜੋ ਐਸੇ ਲੋਕ ਮੁਲਕ ਦੇ ਵਿੱਚ ਅੱਜ ਇਸ 21ਵੀਂ ਸਦੀ ਦੇ ਵਿੱਚ ਹੈਗੇ ਨੇ ਜੋ ਆਪਣੇ ਆਪ ਨੂੰ ਉੱਚੀ ਜ਼ਾਤ ਦਾ ਦੱਸ ਕੇ ਇੱਕ ਦੇਸ਼ ਦੀ ਸਟਾਰ ਖਿਡਾਰਨ, ਜਿਸ ਨੇ ਦੇਸ਼ ਦਾ ਨਾਮ ਉੱਚਾ ਕੀਤਾ ਟੋਕੀਓ ਓਲੰਪਿਕਸ ਦੇ ਵਿੱਚ, ਜਿਸ ਦੀ ਮਿਹਨਤ ਦੇ ਸਦਕਾ ਟੀਮ ਇੱਥੋਂ ਤੱਕ ਪਹੁੰਚੀ ਹੈ, ਉਸ ਦੇ ਪਰਿਵਾਰ ਨੂੰ ਤੇ ਉਸ ਨੂੰ ਇਹ ਕੁਝ ਸਹਿਣਾ ਪਿਆ। ਪੂਰਾ ਦੇਸ਼ ਸ਼ਰਮ ਨਾਲ ਅੱਜ ਸਿਰ ਝੁਕਾ ਲਵੇ ਇਸ ਗੱਲ ਤੇ।
ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਵਧਾਵਾ ਦਿੱਤਾ ਜਾਂਦਾ ਹੈ, ਜਿਨ੍ਹਾਂ ਨੂੰ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ ਸਮਾਜ ਦੇ ਵਿੱਚ, ਝੂਠੀ ਸ਼ਾਨ ਕਿ ਤੁਹਾਡੀ ਜ਼ਾਤ ਪਤਾ ਨਹੀਂ ਕਿੰਨੀ ਕੁ ਉੱਚੀ ਹੈ, ਤੁਸੀਂ ਕਿਸ ਕਮਾਲ ਦੀ ਜ਼ਾਤ ਦੇ ਮਾਲਕ ਹੋ, ਅਚੀਵਮੈਂਟ ਦਵਾਨੀ ਜਾਂ ਧੇਲੇ ਦੀ ਵੀ ਨਾ ਹੋਵੇ। ਉੱਚਾ ਕੌਣ ਹੈ? ਇੱਕ ਧੀ ਜੋ ਆਪਣੀ ਮਿਹਨਤ ਸਦਕਾ ਪਿੰਡੋਂ ਉੱਠ ਕੇ, ਮਾੜੇ ਹਾਲਾਤਾਂ ਨੂੰ ਕੱਟ ਕੇ, ਆਪਣੇ ਪਰਿਵਾਰ ਦੇ ਹਾਲਾਤਾਂ ਚੋਂ ਨਿਕਲ ਕੇ ਟੋਕੀਓ ਓਲੰਪਿਕ ਤੱਕ ਜਾਂਦੀ ਹੈ। ਜਿਨ੍ਹਾਂ ਕੁੜੀਆਂ ਨੂੰ ਕਦੇ ਇਹ ਨਹੀਂ ਕੋਈ ਸੋਚਦਾ ਕਿ ਮੈਚ ਵੀ ਜਿੱਤਣਗੀਆਂ, ਉਹ ਸੈਮੀਫਾਈਨਲ ਤੱਕ ਪਹੁੰਚਦੀਆਂ ਨੇ। ਜਿੱਤ ਹਾਰ ਬਣੀ ਹੋਈ ਹੈ। ਅਰਜਨਟਾਈਨਾ ਤੋਂ ਕਮਾਲ ਦੀ ਖੇਡ ਖੇਡ ਕੇ ਹਾਰਦੀਆਂ ਜ਼ਰੂਰ ਨੇ, ਪਰ ਹਾਲੇ ਬ੍ਰੌਂਜ਼ ਮੈਡਲ ਦਾ ਮੈਚ ਖੇਡਣਾ ਹੈ। ਉਹ ਕੁੜੀ ਉੱਚੀ ਹੈ ਜਾਂ ਉਹ ਘਟੀਆ ਮਾਨਸਿਕਤਾ ਦਾ ਵਿਅਕਤੀ ਉੱਚਾ ਹੋਇਆ ਜੋ ਉਹਦੇ ਘਰ ਦੇ ਬਾਹਰ ਜਾ ਕੇ ਆਪਣੇ ਹੀ ਦੇਸ਼ ਦੇ ਹਾਰਨ ਤੇ ਨੱਚ ਰਿਹਾ ਹੈ? ਫੈਸਲਾ ਤੁਸੀਂ ਜਾਂ ਮੈਂ ਨਹੀਂ ਕਰਨਾ, ਫੈਸਲਾ ਤਾਂ ਤਕਦੀਰ ਨੇ ਆਲਰੇਡੀ ਕਰ ਦਿੱਤਾ ਹੈ, ਉਸ ਪਰਮਾਤਮਾ ਦੀ ਕਚਹਿਰੀ 'ਚ ਵੀ ਹੋ ਚੁੱਕਿਆ ਹੈ। ਐਸੇ ਲੋਕ, ਹਾਂ ਗ੍ਰਿਫਤਾਰ ਜ਼ਰੂਰ ਹੋਇਆ, ਪਰਚਾ ਵੀ ਦਰਜ ਹੋ ਗਿਆ, ਪਰ ਸੋਚੋ ਐਸੇ ਲੋਕ ਜਦੋਂ ਸਮਾਜ ਦੇ ਵਿੱਚ ਰਹਿਣਗੇ ਜੋ ਰੋਜ਼ ਇਹ ਰੌਲਾ ਪਾਉਂਦੇ ਆ ਕਿ ਰੈਜ਼ਰਵੇਸ਼ਨ ਖਤਮ ਕਰ ਦਿਓ, ਉਹਨਾਂ ਨੂੰ ਇਹ ਅੱਜ ਜਵਾਬ ਹੈ ਕਿ ਰੈਜ਼ਰਵੇਸ਼ਨ ਇਸ ਤਰੀਕੇ ਨਾਲ ਖਤਮ ਕਰਾਉਂਗੇ? ਕੀ ਤੁਸੀਂ ਵਾਰ-ਵਾਰ ਉਸ ਸਮਾਜ ਨੂੰ ਦੁਰਕਾਰ ਕੇ ਉਸ ਸਮਾਜ ਦੀ ਧੀ ਜੋ ਡਿਜ਼ਰਵ ਕਰਦੀ ਹੈ ਸਭ ਤੋਂ ਉੱਚਾ ਸਥਾਨ, ਜੋ ਡਿਜ਼ਰਵ ਕਰਦੀ ਹੈ ਕਿ ਉਸ ਨੂੰ ਸਭ ਤੋਂ ਬਿਹਤਰ ਟਰੀਟਮੈਂਟ ਮਿਲੇ, ਜੋ ਡਿਜ਼ਰਵ ਕਰਦੀ ਹੈ ਕਿ ਜਦੋਂ ਉਹ ਵਾਪਸ ਦੇਸ਼ ਮੁੜੇ, ਚਾਹੇ ਮੈਡਲ ਲੈ ਕੇ ਚਾਹੇ ਬਿਨਾਂ ਮੈਡਲ ਤੋਂ, ਜੋ ਉਸਨੇ ਅਚੀਵ ਕੀਤਾ ਉਸ ਤੇ ਉਸ ਨੂੰ ਸਲਾਮ ਹੋਣਾ ਚਾਹੀਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸਲਾਮ ਕਰਦੇ ਹੈ, ਦੇਸ਼ ਦੇ ਬਾਕੀ ਸੂਬਿਆਂ ਦੇ ਮੁੱਖ ਮੰਤਰੀ ਸਲਾਮ ਕਰਦੇ ਹੈ, ਸਪੋਰਟਸ ਮਿਨਿਸਟਰ ਸਲਾਮ ਕਰਦੇ ਹੈ, ਔਰ ਚੰਦ ਲੋਕ ਜਾ ਕੇ ਉਸਦੇ ਘਰ ਦੇ ਬਾਹਰ ਉੱਚੀ ਜਾਤੀ ਦੇ ਹੋਣ ਦਾ ਫੋਕਾ ਡਰਾਮਾ ਕਰਦੇ ਹੈ। ਦਰਅਸਲ ਇਹ ਜਾਤੀ ਉੱਚੀ ਨਹੀਂ, ਜਾਤੀ ਨੀਵੀਂ ਹੈ। ਔਰ ਉਹ ਜੋ ਸਾਡੀ ਧੀ ਓਲੰਪਿਕਸ ਦੇ ਵਿੱਚ ਜਾ ਕੇ ਇਹ ਨਾਮਣਾ ਖੱਟ ਰਹੀ ਹੈ, ਤਿਰੰਗੇ ਦੀ ਸ਼ਾਨ ਲਈ ਲੜ ਰਹੀ ਹੈ, ਜਿਸ ਦੀ 4 ਸਾਲਾਂ ਦੀ ਮਿਹਨਤ ਤੁਹਾਨੂੰ ਦਿਸੀ ਨਹੀਂ, ਦਰਅਸਲ ਉਹ ਸਭ ਤੋਂ ਉੱਚੀ ਜਾਤ ਦੀ ਹੈ। ਔਰ ਅਫਸੋਸ ਹੈ ਕਿ ਬਹੁਤ ਸਾਰੇ ਅਖਬਾਰਾਂ ਨੇ ਰਿਪੋਰਟ ਕੀਤਾ ਤਾਂ ਉਹਦੇ ਵਿੱਚ ਇਹ ਵੀ ਲਿਖਿਆ ਕਿ ਦੋ ਉੱਚੀ ਜ਼ਾਤ ਦੇ ਵਿਅਕਤੀਆਂ ਨੇ vandana kataria ਦੇ ਘਰ ਦੇ ਬਾਹਰ ਜਾ ਕੇ ਨਾਅਰੇਬਾਜ਼ੀ ਕੀਤੀ, ਨੱਚੇ ਤੇ ਜਾਤੀ ਸੂਚਕ ਸ਼ਬਦ ਵਰਤੇ। ਦਰਅਸਲ ਉਹ ਉੱਚੀ ਜਾਤ ਦੇ ਹੋ ਹੀ ਨਹੀਂ ਸਕਦੇ। ਸਭ ਤੋਂ ਉੱਚੀ ਜਾਤ vandana kataria ਦੀ ਹੈ, ਜਿਸ ਨੇ ਇਹ ਮਾਰਕਾ ਮਾਰਿਆ, ਉਸ ਨੂੰ ਮੰਦਾ ਬੋਲਣ ਵਾਲਾ ਉੱਚਾ ਨਹੀਂ ਹੋ ਸਕਦਾ।
ਸਭ ਤੋਂ ਉੱਚੀ ਜਾਤ ਉਹਨਾਂ ਖਿਡਾਰੀਆਂ ਦੀ ਹੈ ਜੋ ਉੱਥੇ ਓਲੰਪਿਕਸ 'ਚ ਜਾ ਕੇ ਭਾਰਤ ਨੂੰ ਰਿਪਰੈਜ਼ੈਂਟ ਕਰ ਰਹੇ ਹੈ। ਸਭ ਤੋਂ ਉੱਚੀ ਜਾਤ ਸਾਡੇ ਫੌਜੀਆਂ ਦੀ ਹੈ ਜੋ ਜਾ ਕੇ ਬਾਰਡਰਾਂ ਦੇ ਉੱਤੇ ਲੜਦੀ ਹੈ। ਸਭ ਤੋਂ ਉੱਚੀ ਜਾਤ ਸਾਡੇ ਮੁਲਕ ਦੇ ਡਾਕਟਰਸ ਦੀ, ਸਾਇੰਟਿਸਟ ਦੀ, ਅਧਿਆਪਕਾਂ ਦੀ, ਪ੍ਰੋਫੈਸਰਾਂ ਦੀ, ਐਥਲੀਟਸ ਦੀ ਹੈ, ਜਿਹੜੇ ਦਿਨ ਰਾਤ ਦੇਸ਼ ਨੂੰ ਬਣਾਉਣ ਖਾਤਰ ਲੱਗੇ ਹੋਏ ਆਪਣੀਆਂ ਡਿਊਟੀਆਂ ਤੇ ਕੰਮ ਕਰ ਰਹੇ ਹੈ। ਉੱਚੀ ਜਾਤ ਉਹਨਾਂ ਵਿਅਕਤੀਆਂ ਦੀ ਹੈ ਜੋ ਸੀਵਰੇਜ ਸਾਫ਼ ਕਰਨ ਵਾਸਤੇ ਅੰਦਰ ਉਹਦੇ ਵਿੱਚ ਵੜ ਜਾਂਦੇ ਹੈ, ਮੌਤਾਂ ਹੋ ਜਾਂਦੀਆਂ ਗੈਸ ਚੜ੍ਹਨ ਕਰਕੇ। ਸਰਕਾਰਾਂ ਕੋਈ 50,000 ਲੱਖ ਦੇ ਦੇਣ ਤਾਂ ਦੇ ਦੇਣ, ਪਿੱਛੇ ਪਰਿਵਾਰ ਰੁਲਦੇ ਰੁਲ ਜਾਂਦੇ ਹੈ, ਮਰਦੇ ਮਰ ਜਾਂਦੇ ਹੈ। ਸ਼ਰਮ ਆਉਣੀ ਚਾਹੀਦੀ ਹੈ ਐਸੇ ਲੋਕਾਂ ਨੂੰ ਜਿਨ੍ਹਾਂ ਨੇ ਐਸੀ ਗੱਲ ਕੀਤੀ। ਹਾਂ, ਕੁਝ ਦੇਰ ਬਾਅਦ ਉਹ ਬਾਹਰ ਜ਼ਰੂਰ ਆ ਜਾਣਗੇ, ਪਰ ਸਮਾਜ ਜ਼ਿੰਮੇਦਾਰ ਹੈ ਜੋ ਐਸੇ ਲੋਕਾਂ ਨੂੰ ਝੂਠੀ ਫੋਕੀ ਸ਼ੋਹਰਤ ਵਾਸਤੇ ਪ੍ਰੇਰਿਤ ਕਰਦਾ ਹੈ ਕਿ ਉਹ ਪਤਾ ਨਹੀਂ ਕਿਹੜੀ ਜ਼ਾਤ ਲੈ ਕੇ ਬੈਠੇ ਨੇ। ਜਾਤੀਵਾਦ ਕਦੋਂ ਖਤਮ ਹੋਊਗਾ ਇਹ ਨਹੀਂ ਕਹਿ ਸਕਦੇ, ਪਰ ਸਲਾਮ ਹੈ vandana kataria ਨੂੰ, ਸਲਾਮ ਹੈ ਭਾਰਤ ਦੀ ਹਾਕੀ ਟੀਮ ਦੀਆਂ ਸਾਰੀਆਂ ਕੁੜੀਆਂ ਨੂੰ ਜੋ ਉੱਥੇ ਤਿਰੰਗੇ ਦੀ ਸ਼ਾਨ ਖਾਤਰ ਦਿਨ ਰਾਤ ਇੱਕ ਕਰ ਰਹੀਆਂ ਨੇ। ਉਮੀਦ ਕਰਦੇ ਹਾਂ ਕਿ ਉਹ ਮੈਡਲ ਲੈ ਕੇ ਪਰਤਣਗੀਆਂ। ਧੰਨਵਾਦ।